ਲਓ ਜੀ ਦੋਸਤੋ, ਇੱਕ ਮਹੀਨਾ ਹੋ ਗਿਆ ਜੀ ਅੱਜ ਲਗਭਗ ਹੜ੍ਹ ਆਏ ਨੂੰ ਇਸ ਇਲਾਕੇ ਤੇ। ਪਹਿਲੀ ਵਾਰੀ ਪਾਣੀ, ਉਹ ਤੁਸੀਂ ਸਫੈਦੇ ਵੇਖ ਸਕਦੇ ਹੋ, ਉੱਥੋਂ ਟੁੱਟਿਆ ਸੀ ਤੇ ਸਾਹਮਣੇ ਪਿੰਡ ਘੋਨੇਵਾਲ ਦੇ ਵਿੱਚ ਵੜਿਆ ਸੀ ਰਾਵੀ ਦਰਿਆ ਦਾ ਪਾਣੀ, ਤੇ ਉੱਥੋਂ ਟੁੱਟ ਕੇ ਇੱਥੇ ਸੜਕ ਵਾ ਤੇ ਉੱਥੋਂ ਸਿੱਧਾ ਆਹ ਖੇਤਾਂ ਦੇ ਵਿੱਚ ਆਇਆ ਸੀ। ਅੱਜ ਲਗਭਗ ਇੱਕ ਮਹੀਨਾ ਹੋ ਗਿਆ ਜੀ, ਤੁਸੀਂ ਖੇਤ ਵੇਖ ਸਕਦੇ ਹੋ ਤੇ ਉਸੇ ਤਰ੍ਹਾਂ ਹੀ ਹੈ। ਤੇ ਜਿਹੜੇ ਉਹ ਧੂਸੀ ਤੋਂ ਪਰੇ ਆ, ਉੱਥੇ ਤੇ ਰੇਤ ਚੜ੍ਹ ਗਈ ਅਲੱਗ-ਅਲੱਗ 4 ਤੋਂ 5-5, 6-6 ਫੁੱਟ ਉੱਥੇ ਤੇ ਰੇਤਾ ਵਾ। ਤੇ ਇੱਥੇ ਧੂਸੀ ਦੇ ਨਾਲ ਨਾਲ ਹੀ ਰੇਬਾ ਆਈ, ਜਿੱਥੇ ਜ਼ਿਆਦਾ, ਜਿੱਥੇ ਕਣਕ ਵੀ ਨਹੀਂ ਬੀਜੀ ਜਾ ਸਕਦੀ। ਤੇ ਉੱਥੋਂ ਆ ਲਗਭਗ ਕੋਈ 10 ਕੁ ਏਕੜ ਹਟਵੀਂ ਸਾਡੀ ਜ਼ਮੀਨ ਹੈ, ਤੇ ਜਿੱਥੋਂ ਮੈਂ ਪਹਿਲਾਂ ਵੀ ਵੀਡੀਓ ਸਾਂਝੀਆਂ ਕਰਦਾ ਰਿਹਾ ਜੀ ਇੱਥੇ ਹੀ। ਤੇ ਲਗਭਗ ਇੱਥੇ 9 ਏਕੜ, 9-10 ਏਕੜ ਲਗਾਈ ਸੀ ਮੋਟਾ ਝੋਨਾ, ਜਿਹਨੂੰ ਕਹਿ ਦਿੰਦੇ ਆ 128 ਵੈਰਾਈਟੀ। ਤੇ ਤੁਸੀਂ ਵੇਖ ਸਕਦੇ ਹੋ ਉਸੇ ਤਰ੍ਹਾਂ ਹੀ ਇਹ ਹਰੀ ਭਰੀ ਹੈ। ਤੇ ਇਹਦਾ ਟਾਈਮ ਲੰਘ ਗਿਆ ਜੀ, ਜੋ ਵੀ ਗੋਭ 'ਚ ਦਾਣੇ ਭਰਦੀ ਇਹਨੂੰ। ਇੱਕ ਜਦੋਂ ਪਾਣੀ ਆਇਆ ਸੀ ਉਦੋਂ ਇਹ ਮਤਲਬ ਗੋਭ ਦੇ ਵਿੱਚ ਸਿੱਟੇ ਨਿਕਲ ਰਹੇ ਸੀ ਕੋਈ ਨਾ ਕੋਈ। ਤੇ ਹੁਣ ਵੇਖ ਸਕਦੇ ਹੋ ਉਸੇ ਤਰ੍ਹਾਂ ਵਾ। ਲਗਭਗ ਪਾਣੀ ਇੱਥੇ ਅੱਜ ਮਹੀਨਾ ਹੋ ਗਿਆ, 20 ਦਿਨ ਪਾਣੀ, 22-25 ਦਿਨ ਪਾਣੀ ਇੱਦਾਂ ਹੀ ਰੁੜ੍ਹਦਾ ਰਿਹਾ ਵਾ। ਤੇ ਪਾਣੀ ਤੁਹਾਨੂੰ ਅਜੇ ਵੀ ਦਿਖਾ ਦੇਣਾ, ਪਾਣੀ ਅਜੇ ਵੀ ਦਰਿਆ ਦੇ ਵਿੱਚ ਹੈਗਾ ਜੀ। ਲਗਭਗ 1.5 ਤੋਂ 2 ਇੰਚ ਇੱਥੇ ਰੇਬਾ ਆਈ ਹੈ ਤੇ ਇੰਨੀ ਕੁ ਅਜੇ ਖੈਰ ਕਿ ਸਾਡੀਆਂ ਕਣਕਾਂ ਬੀਜੀਆਂ ਜਾ ਸਕਦੀਆਂ ਨੇ। ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਝੋਨਾ ਜਿਹੜਾ ਪਹਿਲਾਂ ਹੋਇਆ ਸੀ ਤੇ ਆਹ ਉਹਦੇ ਸਿੱਟੇ ਜੇ, ਆਹ ਵੇਖ ਸਕਦੇ ਹੋ ਪਹਿਲੇ ਹੀ ਸਿੱਟੇ, ਤੇ ਇਹ ਵਿੱਚੇ ਗਲ ਪਲ ਗਏ ਨੇ, ਵਿੱਚੇ ਰੇਬ ਚੜ੍ਹ ਗਈ ਹੈ ਤੇ ਵਿੱਚੇ ਹੀ ਇਹ ਬਾਹਰ ਨਹੀਂ ਆ ਰਹੇ ਜਾਂ ਵਿੱਚੇ ਹੀ ਗਲ ਗਏ ਨੇ, ਜਾਂ ਤੁਸੀਂ ਆਹ ਵੇਖ ਸਕਦੇ ਹੋ ਕਿ ਉੱਲੀ ਪੈ ਗਈ ਹੈ। ਆਹ ਵੇਖ ਸਕਦੇ ਹੋ ਇਹ ਵਿੱਚੇ ਹੀ ਇਹ ਗਲ ਗਏ ਨੇ। ਸੋ ਨਾ ਅਜੇ ਤੱਕ ਕੋਈ ਇੱਥੇ ਸਰਕਾਰੀ ਅਧਿਕਾਰੀ ਆਇਆ, ਪਟਵਾਰੀ ਜਾਂ ਜਿਹਨੇ ਇਹ ਝੋਨਿਆਂ ਦਾ ਮੁਆਵਜ਼ਾ ਦੇਣਾ ਸੀ, ਜਿਵੇਂ ਸਰਕਾਰ ਨੇ ਐਲਾਨ ਕੀਤਾ ਸੀ। ਤੇ ਇਹ ਪਿੰਡ ਹੈਗਾ ਜੀ ਧਰਮਾਬਾਦ ਤੇ ਲਾਗੇ ਉਹ ਘੋਨੇ ਵਾਲਾ ਸਾਹਮਣੇ ਇੱਥੋਂ ਤੇ ਉਹ ਧੂਸੀਆਂ ਦੇ ਜਿੱਥੇ ਇਹ ਬੰਨ੍ਹ ਟੁੱਟਾ ਸੀ ਤੇ ਹੁਣ ਸੇਵਾ ਚੱਲ ਰਹੀ ਹੈ, ਅੱਜ ਲਗਭਗ ਮਹੀਨਾ ਹੋ ਗਿਆ ਵਾ ਤੇ ਅਜੇ ਉਹ ਬੰਨ੍ਹ ਜੀ ਨਹੀਂ ਜੇ ਬੱਝਾ ਤੇ ਲਗਭਗ ਬੱਝ ਜਾਏਗਾ, ਕਿਉਂਕਿ ਹੁਣ ਇਹ ਕੋਈ ਸਾਧੂ ਨੇ, ਇਹ ਬਾਬਾ ਜੀ, ਉਹਨਾਂ ਨੇ ਸੇਵਾ ਲਈ। ਤੇ ਤੁਸੀਂ ਵੇਖ ਸਕਦੇ ਹੋ ਝੋਨਾ ਹੁਣ ਫੇਰ ਮਤਲਬ ਥੱਲਿਓਂ ਨਵਾਂ ਫੁੱਟਣ ਡਿਆ ਜੀ। ਤੇ ਆਹ ਹੈਗੇ ਨੇ ਪਹਿਲੇ ਝੰਡੇ ਪੱਤੇ ਦੇ ਵਾਲੇ ਪੱਤੇ, ਤੇ ਆਹ ਵਿੱਚ ਜੇ ਉਹ ਹਰਾ ਹੋਇਆ ਝੋਨਾ, ਇਹ ਫੇਰ ਤੁਸੀਂ ਵੇਖ ਸਕਦੇ ਹੋ ਆਹ ਪਹਿਲੇ ਸਿੱਟੇ ਜੇ ਆਹ ਵਾਲੇ, ਤੇ ਆਹ ਇੱਕ ਇਹਦੇ ਨਾਲ ਥੱਲਿਓਂ ਗੋਭ ਨਵੀਂ ਫੁੱਟਣ ਡਈ ਜੀ। ਸੋ ਵੇਖ ਸਕਦੇ ਹੋ ਤੇ ਆਹ ਹਰੇ ਹੋਣ ਡੇ ਨੇ ਵਿੱਚ ਫੇਰ ਝੋਨਾ ਹਰਿਆਵਲ ਚ ਆ ਰਿਹਾ ਵਾ। ਤੇ ਇਹਦੀ ਉਮੀਦ ਆ ਕਿ ਲਗਭਗ ਕੋਈ 5, ਕੋਈ 7 ਕੁਇੰਟਲ ਨਿਕਲੂਗਾ, ਕਿਉਂਕਿ ਫੇਰ ਫੋਟ ਹੋਣ ਡਈ ਏ। ਜੇ ਥੱਲਿਓਂ ਤੇ ਪਹਿਲੇ ਸਿੱਟੇ ਵਿੱਚ ਗਲ ਫਲ ਗਏ ਨੇ, ਵਿੱਚ ਸੜ ਗਏ ਨੇ। ਤੇ ਜਿਹੜਾ ਕੋਈ ਵੀ ਆਉਂਦਾ ਗੱਲਬਾਤ ਜਾਂ ਵੇਖਣ ਤਾਂ ਸੜਕ ਤੋਂ ਵੇਖ ਕੇ ਮੁੜ ਜਾਂਦਾ ਕਿ ਝੋਨੇ ਹਰੇ ਨੇ, ਇਹ ਬਚੇ ਨੇ, ਇਹ ਕਿਸਾਨ ਬਚ ਗਏ ਨੇ। ਪਰ ਤੁਸੀਂ ਵੇਖ ਸਕਦੇ ਹੋ ਕਿ ਸਾਰੇ ਝੋਨੇ, ਮਤਲਬ ਮੋਟੇ ਝੋਨੇ ਤਕਰੀਬਨ ਸਾਰੇ ਖਰਾਬ ਹੋ ਗਏ ਨੇ, ਕਿਉਂਕਿ ਇੰਨਾ ਟਾਈਮ ਲੰਘ ਗਿਆ। ਟਾਈਮ ਸੀ ਜਦੋਂ ਪਾਣੀ ਲਗਭਗ ਇੱਕ ਮਹੀਨਾ ਪਾਣੀ ਵਗਿਆ ਨੇ। ਤਾਂ ਤੁਸੀਂ ਵੇਖ ਸਕਦੇ ਹੋ, ਆਹ ਪਹਿਲੇ ਪੱਤੇ ਨੇ ਗੋਭ ਵਾਲੇ, ਤਾਂ ਵਿੱਚ ਹੁਣ ਦੂਜੇ ਫੇਰ ਹਰੇ ਹੋ ਰਹੇ ਨੇ। ਤੇ ਆਹ ਸਿੱਟੇ ਨੇ ਪਹਿਲੇ ਵਿੱਚ ਹੀ, ਤੇ ਵਿੱਚ ਹੀ ਗਲ ਫਲ ਗਏ ਸੀ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਨਵੇਂ ਵਿੱਚ ਹਰਿਆਵਲ ਚੜ੍ਹੀ ਆ ਫੇਰ। ਤੇ ਆਹ ਬੰਨੇ ਲਾਗੇ ਮੈਂ ਦਿਖਾ ਦਿੰਦਾ ਕਿ ਇੱਥੇ ਹਰਿਆਵਲ ਜ਼ਿਆਦਾ ਵਾ। ਤੇ ਇਹਦੇ ਵਿੱਚੋਂ ਹੁਣ ਉਮੀਦ ਆ ਕਿ ਕੋਈ ਸਿੱਟਾ ਫੇਰ ਕੋਈ ਦਾਣਾ ਭਰੂਗਾ। ਤੇ ਆਹ ਦੇਖ ਸਕਦੇ ਹੋ ਕਿ ਆਹ ਇਹਦੇ ਵਿੱਚ ਸਿੱਟਾ ਪਿਆ ਵਾ, ਕੱਢ ਕੇ ਦਿਖਾ ਦਿੰਦਾ ਇੱਕ ਮਿੰਟ। ਆਹ ਤੁਸੀਂ ਵੇਖ ਸਕਦੇ ਹੋ ਕਿ ਇਹਦੇ ਵਿੱਚ ਸਿੱਟਾ ਪਿਆ ਵਾ। ਇਹ ਉਮੀਦ ਆ ਕੋਈ 5 ਤੋਂ 10 ਕੁਇੰਟਲ ਪਰ ਏਕੜ ਦੇ ਹਿਸਾਬ ਨਾਲ ਝੋਨਾ ਨਿਕਲ ਸਕਦਾ, ਜੇ 5 ਕੁਇੰਟਲ ਜੇ ਹੋਰ ਕੋਈ ਬਿਮਾਰੀ ਤੋਂ ਬਚਿਆ ਰਹਿ ਗਿਆ, ਕਿਉਂਕਿ ਹੁਣ ਟਿੱਡ ਵੀ ਬੜਾ ਵਾ, ਸਭ ਕੁਝ ਵੀ ਬੜਾ ਵਾ। ਤੇ ਥੱਲੇ ਜੇ ਵੱਤਰ ਆ ਗਿਆ ਤਾਂ ਵੱਢਿਆ ਜਾਏਗਾ। ਤਾਂ ਪਾਣੀ ਵੇਖ ਸਕਦੇ ਹੋ ਅਜੇ ਵੀ ਹੈਗਾ ਵਾ ਤੇ ਤਿਲਕਣ ਵੱਟਾਂ ਦੇ ਉੱਤੇ ਆ ਤੇ 2 ਤੋਂ 3 ਇੰਚ ਰਿਬ ਆਈ ਹੈ। ਤੁਸੀਂ ਵੇਖ ਸਕਦੇ ਹੋ ਇਦਾਂ ਦੀ ਰਿਬ ਚੜ੍ਹੀ ਆ ਵੱਟਾਂ ਦੇ ਉੱਤੇ ਆ ਤੇ ਪੈਲੀਆਂ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਜਿੱਥੇ ਨੀਵਾਂ ਥਾਂ ਵਾ। ਤਾਂ ਝੋਨਾ ਤੁਸੀਂ ਵੇਖ ਸਕਦੇ ਹੋ। ਤੇ ਆਹ ਤੁਸੀਂ ਸਿੱਟੇ ਵੇਖ ਸਕਦੇ ਹੋ ਪਹਿਲੇ ਝੋਨੇ ਦੇ ਕਿ ਜਿਹੜਾ ਨਿਸਰਿਆ ਸੀ, ਆਹ ਸਿੱਟੇ ਜੀ ਉਹਦੇ। ਤੇ ਇਹਦੇ ਹੁਣ ਥੱਲਿਓਂ ਨਵੀਆਂ ਫੋਟਾਂ ਫੁੱਟਣ ਡਈਆਂ ਨੇ। ਤੇ ਜਿਹੜੇ ਜ਼ਿਆਦਾ ਨਿਕਲ ਆਏ ਉਹਨਾਂ ਦੀ ਘੱਟ ਨੇ, ਜਿਹੜੇ ਥੋੜ੍ਹੇ ਨਿਕਲੇ ਸੀ ਉਹਨਾਂ ਦੇ ਥੋੜ੍ਹੀਆਂ ਜ਼ਿਆਦਾ ਨੇ। ਤਾਂ ਵੇਖ ਸਕਦੇ ਹੋ ਆਹ ਜਿਹੜੇ ਹਰੇ ਹੋਏ ਵਿੱਚ ਇਹ ਨਵੀਆਂ ਫੋਟਾਂ ਫੁੱਟਣ ਡਈਆਂ ਨੇ। ਜੇ ਇਹਨਾਂ 'ਚ ਕੋਈ ਦਾਣਾ ਲੱਗ ਗਿਆ ਤਾਂ ਉਹ ਸਾਨੂੰ ਬਚ ਸਕਦਾ ਸੀ। ਸੋ ਇੱਕ ਬੇਨਤੀ ਹੈ ਕਿ ਸਰਕਾਰੀ ਕੋਈ ਵੀ ਅਧਿਕਾਰੀ ਆਏ ਵਿੱਚ ਜ਼ਮੀਨ ਦੇ ਵਿੱਚ ਆਏ ਜਾਂ ਖੇਤੀਬਾੜੀ ਕੋਈ ਅਫਸਰ ਆਏ ਵਿੱਚ ਆਣ ਕੇ ਤਾਂ ਝੋਨੇ ਦੀ ਮਤਲਬ ਵੇਖਣ ਤੇ ਕੀ ਇਹ ਨਿਕਲਦਾ। ਸੜਕਾਂ ਤੋਂ ਮੁੜ ਕੇ ਵੇਖ ਕੇ ਚੱਲ ਜਾਂਦੇ ਨੇ ਕਿ ਇਹ ਕਿਸਾਨ ਮਤਲਬ ਪੈਲੀਆਂ ਬਚੀਆਂ ਨੇ, ਝੋਨੇ ਇੱਥੇ ਹਰੇ ਭਰੇ ਨੇ, ਪਰ ਵਿੱਚ ਫਿਰਿਆਂ ਫੇਰ ਵੀ ਪਤਾ ਲੱਗਦਾ ਵਾ। ਤੇ ਇਹ ਝੋਨਾ ਨਹੀਂ ਤੁਸੀਂ ਕਹਿ ਸਕਦੇ, ਇਹ ਸਿਰਫ ਪਰਾਲੀ ਏ। ਤਾਂ ਤੁਸੀਂ ਵੇਖ ਸਕਦੇ ਹੋ ਇਹ ਮੋਟਾ ਝੋਨਾ ਵਾ। ਤੇ ਬਾਸਮਤੀਆਂ ਕੁਝ ਕੋਈ 10 ਤੋਂ 20% ਬਚੀਆਂ ਨੇ, ਕਿਉਂਕਿ ਉਹ ਲੰਮੀਆਂ ਸੀ, ਦੋਹੜੇ ਪਾਣੀ ਤੋਂ ਨਹੀਂ, ਕਈ ਜਿੱਥੇ ਮਾਰ ਨਹੀਂ ਵੱਜੀ ਦੋਹੜੇ ਪਾਣੀ ਦੀ, ਤਾਂ ਉਹ ਬਚੀਆਂ ਨੇ। ਸੋ ਵੇਖ ਸਕਦੇ ਹੋ ਤੁਸੀਂ ਇਹ ਝੋਨਾ ਵਾ ਲਗਭਗ ਮੋਟਾ ਝੋਨਾ ਜਿਹਨੂੰ ਬਾਸਮਤੀ ਕਹਿ ਦਿੰਦੇ ਨੇ। ਤੇ ਇਹ ਨਹੀਂ, ਸਾਡੇ ਸਾਰੇ ਇਲਾਕੇ ਦਾ ਹੀ ਇਹੋ ਹਾਲ ਵਾ ਜਿੱਥੇ ਮੋਟਾ ਝੋਨਾ ਲੱਗਾ ਸੀ ਕਿ ਪਹਿਲਾ ਜਿਹੜਾ ਨਿਕਲਣਾ ਸੀ ਪ੍ਰੋਸੈਸ ਇਹਦਾ ਸੀ ਸਿੱਟੇ ਬਾਹਰ ਨਿਕਲਣ ਦਾ, ਉਹ ਤੇ ਲਗਭਗ ਮਹੀਨੇ ਦੇ ਅੰਦਰ ਅੰਦਰ ਖਤਮ ਹੋ ਗਿਆ। ਤੇ ਹੁਣ ਨਵੀਆਂ 20 ਕੁ ਦਿਨਾਂ ਦੇ ਵਿੱਚ ਹੈਗਾ ਪ੍ਰੋਸੈਸ, ਤੇ ਹੁਣ ਨਵੀਆਂ ਫੋਟਾਂ ਫੁੱਟ ਕੇ ਤੇ ਲਾਗੋਂ ਦੂਜੀ ਗੋਭ ਤਿਆਰ ਹੋ ਕੇ ਤੇ ਉਹ ਬਾਹਰ ਨਿਕਲਣ ਦੀ ਤਿਆਰੀ 'ਚ ਆ, ਜੇ ਉੱਤੋਂ ਕੋਈ ਬਿਮਾਰੀ ਨਾ ਪਈ। ਤਾਂ ਵੇਖ ਸਕਦੇ ਹੋ ਤੁਸੀਂ।
ਤੇ ਆਹ ਇਹਦਾ ਪਹਿਲਾ ਸਿੱਟਾ ਜੀ, ਤੇ ਆਹ ਨਾਲ ਦਾ ਇਹ ਵਿੱਚੇ ਗਲ ਗਿਆ ਵਾ, ਤੇ ਆਹ ਨਾਲ ਇੱਕ ਦੂਜੀ ਫੋਟ ਨਿਕਲਣ ਡਈ। ਤੇ ਵੇਖ ਸਕਦੇ ਹੋ ਨਾਲ ਇੱਕ ਦੂਜੀ ਫੋਟ ਨਿਕਲਣ ਡਈ ਤੇ ਹਰ ਬੂਟੇ ਦੇ। ਤੇ ਆਹ ਪਹਿਲੇ ਵਿੱਚ ਸਿੱਟੇ ਵਿੱਚੇ ਗਲ ਪਲ ਗਏ ਨੇ, ਤੁਸੀਂ ਵੇਖ ਸਕਦੇ ਹੋ। ਤੇ ਇਹਦੇ ਨਾਲ ਆਹ ਵੇਖੋ, ਤੇ ਇੱਕ ਹੋਰ ਇਹ ਨਾਲੀ ਥੱਲਿਓਂ ਫੁੱਟਣ ਡਈ ਤੇ ਉਹ ਨਿਕਲਣ ਡਈ। ਤੇ ਇਹੋ ਜਿਹੇ ਦਾਣੇ ਜੇ ਲੱਗ ਗਏ ਤਾਂ ਖਰਚਾ ਵਰਚਾ ਪੂਰਾ ਹੋ ਜਾਊਗਾ। ਤੇ ਹੋਰ ਬਸ ਇਹੋ ਹੀ ਹੈ। ਤੇ ਲਗਭਗ 10 ਕੁ ਪਰਸੈਂਟ ਸਾਡੀਆਂ ਬਾਸਮਤੀਆਂ ਬਚੀਆਂ ਨੇ। ਤੇ ਬਾਕੀ ਆ ਉੱਥੋਂ ਪਾੜ ਪਿਆ ਸੀ ਜਿੱਥੇ ਸਫੈਦੇ ਤੋਂ ਗਾਂਹ ਪਰੇ ਰਾਵੀ ਦਰਿਆ ਵਾ, ਤੇ ਉੱਥੇ ਲਗਭਗ ਰੇਤਾ ਚੜ੍ਹੀ ਹੈ, ਉੱਥੇ ਕਣਕ ਬੀਜਣੀ ਵੀ ਬਹੁਤ ਮੁਸ਼ਕਲ ਹੋ ਜਾਏਗੀ। ਆ ਬੰਨ੍ਹ ਦੇ ਉਰੇ ਉਰੇ ਲਗਭਗ 2 ਤੋਂ 3 ਏਕੜ ਤੱਕ ਫਿਰ ਦੂਜੀ ਰੇਬਾ ਆਈ ਹੈ, ਉੱਥੇ ਵੀ ਕਣਕਾਂ ਬੀਜਣੀਆਂ ਮੁਸ਼ਕਲ ਹੋ ਜਾਣਗੀਆਂ। ਤੇ ਇੱਥੇ ਸਾਨੂੰ ਥੋੜ੍ਹੀ ਜਿਹੀ ਆਸ ਹੈਗੀ ਹੈ, ਜਦੋਂ ਇਹ ਮਤਲਬ ਹੋਰ ਧੁੱਪਾਂ ਮੀਂਹ ਨਾ ਪਿਆ ਗਿਆ ਤਾਂ ਫੇਰ, ਜੇ ਮੀਂਹ ਜ਼ਿਆਦਾ ਪੈ ਗਿਆ ਹੋਰ ਤਾਂ ਸਾਨੂੰ ਕੋਈ ਆਸ ਨਹੀਂ, ਕਿਉਂਕਿ ਸੇਮ ਹੈਗੀ ਅਜੇ। ਤਾਂ ਪਾਣੀ ਤੁਸੀਂ ਵੇਖ ਸਕਦੇ ਹੋ ਅਜੇ ਵੀ ਹੈਗਾ ਵਾ ਖੇਤਾਂ ਦੇ ਵਿੱਚ। ਲਗਭਗ ਇੱਕ ਮਹੀਨੇ ਦੇ ਬਾਅਦ ਆ ਜਿੱਥੇ ਹੜ੍ਹ ਆਇਆ ਸੀ, ਰਾਵੀ ਦਰਿਆ ਦਾ ਬੰਨ੍ਹ ਟੁੱਟਾ ਸੀ ਪਹਿਲਾਂ ਪਿੰਡ ਘੋਨੇਵਾਲ ਤੋਂ, ਤੇ ਸਾਹਮਣੇ ਧਰਮਾਬਾਦ ਦੇ ਖੇਤ ਦੇ ਆਹ ਹਾਲਾਤ ਜੀ। ਧੰਨਵਾਦ ਜੀ।